ਦੋਸਤੋ, ਅੱਜ ਫੇਰ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਤਿੰਨ ਕੌਣੀ, ਤਹਿਸੀਲ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਤੇ ਪੱਪੂ ਸਿੰਘ ਦੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਹਾਂ। ਤੇ ਵੀਡੀਓ ਦੇ ਵਿੱਚ ਇੱਕ ਚੰਗੇ ਵਜਨ ਵਾਲੀ ਆਪਾਂ ਚੰਗੇ ਹਵਾਨੇ ਵਾਲੀ ਤਾਜ਼ੀ ਸੂਈ ਆਪਾਂ ਮਿੱਤਰੋ ਵਹਿੜ ਦਿਖਾ ਰਹੇ ਹਾਂ। ਜੇ ਹਵਾਨੇ ਦੀ ਆਪਾਂ ਗੱਲ ਕਰੀਏ ਤਾਂ ਬਹੁਤ ਹੀ ਮਿੱਤਰੋ ਚੰਗਾ ਹਵਾਨਾ ਹੈ ਤੇ ਚੰਗਾ ਮਿੱਤਰੋ ਜਿਹੜਾ ਪਿਛਲੇ ਸੂਏ ਦਾ ਮਾਲਕਾਂ ਦੇ ਦੱਸਣ ਦੇ ਮੁਤਾਬਕ ਇਹਨੇ ਦੁੱਧ ਕੱਢਿਆ, ਪੂਰੀ ਫਿਕਸ ਹਵਾਨੇ ਦੀ ਹੈ। ਤੇ ਤੋਰ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ, ਪਰ ਬੱਸਰੂ ਕਰਕੇ ਮਿੱਤਰੋ ਬੱਸਰੂ ਕੰਨੀ ਖਿੱਚਦੀ ਹੈ, ਕਿਉਂਕਿ ਹੱਕ ਵੀ ਆ ਹਜੇ ਮਿੱਤਰੋ ਅੱਜ ਹੀ ਸੂਈ ਹੈ। ਪੂਰੀ ਜਿਹੜੀ ਗੱਲਬਾਤ ਆਪਾਂ ਅੰਕਲ ਦੇ ਨਾਲ ਕਰਦੇ ਹਾਂ। ਸੋ ਹਵਾਨਾ ਤੁਸੀਂ ਦੇਖ ਸਕਦੇ ਹੋ ਬਹੁਤ ਵੱਡਾ ਤੇ ਚੰਗਾ ਮਿੱਤਰੋ ਥਣ ਆ, ਚੰਗਾ ਥਣਾਂ ਦੀ ਦੂਰੀ ਹੈ, ਬਹੁਤ ਸੋਹਣਾ ਮਿੱਤਰੋ ਹਵਾਨਾ ਤਿਆਰ ਕੀਤਾ ਤੇ ਫਿਕਸ ਹਵਾਨੇ ਦੀ ਹੈ। ਕੋਈ ਗੱਲ ਨਹੀਂ ਜੀ। ਤੇ ਚੰਗੀਆਂ HF ਗਾਵਾਂ ਦੇ ਵਿੱਚੋਂ ਮਿੱਤਰੋ ਆਉਂਦੀ ਆ। ਕਿਹੜਾ ਸੂਆ ਤੇ ਕੀ ਇਹਦੀ ਡਿਟੇਲ ਆ, ਉਹ ਆਪਾਂ ਅੰਕਲ ਦੇ ਨਾਲ ਗੱਲਬਾਤ ਕਰਕੇ ਸਾਂਝੀ ਕਰਦੇ ਆ। ਹਾਂਜੀ ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ?
ਸ਼ੁਕਰ ਆ ਜੀ।
ਠੀਕ ਹੈ ਜੀ।
ਆਇਆਂ ਨੂੰ ਜਿੰਨੇ ਪੈਰ।
ਧੰਨਵਾਦ ਜੀ। ਤੇ ਵੀਡੀਓ ਨੂੰ ਬਹੁਤ ਪਿਆਰ ਮਿਲਿਆ ਜਿਹੜੀਆਂ ਅਵਾਰਾ ਗਾਵਾਂ ਵਾਲੀ, ਹਨਾ?
ਹੋਰ।
ਬਹੁਤ ਲੋਕਾਂ ਨੇ ਵਧੀਆ ਵਧੀਆ ਕਮੈਂਟ ਕੀਤੇ ਹਨਾ।
ਆਪਣੀ ਡਿਊਟੀ ਲਾਈ ਹੈ ਭਗਵਾਨ ਨੇ, ਆਪਾਂ ਕਰਦੇ ਹਾਂ।
ਠੀਕ ਹੈ। ਹੁਣ ਆਪਾਂ ਇਹ ਗਾਂ ਦੀ ਗੱਲ ਕਰੀਏ, ਕਿਹੜਾ ਸੂਆ ਜੀ ਇਹ?
ਇਹ ਤੀਜਾ ਜੀ।
ਤੀਜਾ ਸੂਆ ਸੂਈ ਆ।
ਸੂਈ ਹੈ।
ਇਹ ਸੂਈ ਕਦੋਂ ਕੁ ਦੀ ਹੈ?
ਸੂਈ ਅੱਜ ਤੜਕੇ 6 ਵਜੇ।
6 ਵਜੇ।
ਹਾਂ।
ਮਗਰ ਬੱਚਾ ਕੀ ਆ?
11 ਤਰੀਕ, ਅੱਜ 6 ਵਜੇ ਸੂਈ।
ਹਾਂ, 6/11/2025।
ਹਾਂ, ਅੱਜ ਸੂਈ।
ਠੀਕ ਹੈ। ਮਗਰ ਬੱਚਾ ਕੀ ਆ?
ਵੱਛੀ।
ਮਗਰ ਵੱਛੀ ਆ। ਤੇ ਸਾਹੀਵਾਲ ਕ੍ਰਾਸ ਮਿੱਤਰੋ ਵੱਛੀ ਆ ਤੇ ਕੱਦ ਕਾਠ ਦੀ ਤੇ ਚੰਗੇ ਵਜਨ ਦੀ ਮਿੱਤਰੋ ਇਹ ਗਾਂ ਤੀਜੇ ਸੂਏ ਸੂਈ ਆ, ਸਰੀਰ ਪੱਖੋਂ ਬਹੁਤ ਚੰਗੀ। ਤੇ ਵੱਛੀ ਵੀ ਆਪਾਂ ਤੁਹਾਨੂੰ ਮਿੱਤਰੋ ਦਿਖਾਉਣੇ ਆ। ਜਰਸੀ ਤੇ ਸਾਹੀਵਾਲ ਦਾ ਕ੍ਰਾਸ ਲੱਗਦਾ ਜੀ। ਚਲੋ, ਤੇ ਸਰੀਰ ਦੀ ਬਣਤਰ, ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼। ਤੇ ਇਹਦਾ ਜੇ ਹੁਣ ਆਪਾਂ ਮੁੱਲ ਦੀ ਗੱਲ ਕਰੀਏ, ਕਿੰਨਾ ਕੁ ਕਰਤਾ ਜੀ?
ਹਾਂਜੀ।
ਮੁੱਲ ਕੀ ਕਰਤਾ ਜੀ?
ਮੁੱਲ ਦਾ ਡੂਢ ਕਰਦੇ ਆ ਜੀ।
1.5 ਲੱਖ।
ਹਾਂਜੀ।
ਦੁੱਧ ਕਿੰਨਾ ਪਾ ਸਕਦੀ ਹੈ ਜਿਹੜੇ ਹਿਸਾਬ ਨਾਲ ਤਿਆਰ ਹੋਏ?
ਦੁੱਧ 40 ਕਿਲੋ ਜੀ।
40 ਕਿਲੋ।
ਹਾਂ, ਇਹ ਮਿੱਤਰ ਪਿਆਰੇ ਤੋਂ ਲਈ ਹੈ ਤੇ ਪਿੰਡ ਚੋਂ ਗਾਂ।
ਠੀਕ ਹੈ। ਹਾਂਜੀ।
ਤੇ 20 ਕਿਲੋ ਤੋਕੜ ਗੱਭਣ ਥੱਲੇ ਦੁੱਧ ਚੋ ਕੇ ਲੈ ਕੇ ਆਈ ਮੁੰਡਾ।
ਓਕੇ।
ਤੋਕੜ ਗੱਭਣ ਥੱਲੇ।
ਤੋਕੜ ਗੱਭਣ ਥੱਲੇ ਮੰਨ ਲਾ ਵੀ 40 ਕਿਲੋ ਕੱਢਣਾ ਚਾਹੀਦਾ।
ਕੱਢੂ।
ਠੀਕ ਹੈ, ਮੁੱਲ 1.5 ਲੱਖ ਹੈ।
ਹਾਂਜੀ।
ਮਾਣ ਤਾਣ ਹੋ ਜੂ?
ਉਹ ਮੌਕੇ ਤੇ ਆਪਣਾ ਜੇ ਕੋਈ ਮਿੱਤਰ ਪਿਆਰਾ।
ਠੀਕ ਆ, ਵੀ ਜਿਹੜਾ ਆਊਗਾ ਹਨਾ। ਤੇ ਥਣ ਆਹ ਦੂਜੀ ਫੋਨ ਨੰਬਰ, ਹਾਂਜੀ।
ਵੀਡੀਓ ਵੇਖ ਕੇ ਉਹ ਪੂਰਾ ਫੁੱਲ ਮਾਣ।
ਓਕੇ ਜੀ।
ਕੋਈ ਚੱਕਰ ਨਹੀਂ ਹੈ, ਜਿਵੇਂ ਮਰਜ਼ੀ ਬਹਿ ਜਾਓ।
ਓਕੇ ਜੀ, ਓਕੇ ਓਕੇ। ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ 94170।
94170।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। 94170 ਜੀ।
10680।
10680। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਸੰਪਰਕ। ਪਿੰਡ ਹੈਗਾ ਜੀ ਹਰਰਾਏਪੁਰ, ਜਿਹਨੂੰ ਤਿੰਨ ਕੋਣੀ ਦੇ ਨਾਂ ਤੇ ਜਾਣਿਆ ਜਾਂਦਾ।
ਵੱਛੀ ਵੀ ਪੂਰੀ ਪਿਓਰ ਆ ਜੀ।
ਤੇ ਬੱਚੇ ਵੀ ਮਿੱਤਰੋ ਬਹੁਤ ਚੰਗੀ ਆ ਤੇ ਬਹੁਤ ਚੰਗੇ ਹਵਾਨੇ ਦੀ ਹੈ। ਥਣ ਲੇਵੇ ਦੀ ਫੇਰ ਕਹਿੰਦੇ ਵੀ ਸਾਫ਼ ਆ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। ਸੋ ਸਾਰੇ ਵੀਰਾਂ ਦਾ ਧੰਨਵਾਦ।
ਵੱਛੀ ਵੀ ਜਰਸੀ ਦਾ ਠੀਕ ਹੈ।
ਹਾਂਜੀ, ਓਕੇ ਜੀ।